ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਕਿਸਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਲਾਚਾਰੀ ਕਾਰਨ ਅੱਗ ਲਾਉਣੀ ਪਈ ਹੈ। ਮੈਂ ਇਲਾਕੇ ਦੇ ਇੱਕ ਕਿੱਲੇ ਨੂੰ ਅੱਗ ਲਗਾਈ ਹੈ। ਸੋ ਸਾਡੇ ਪਿੰਡ ਨੂੰ ਪਰਾਲੀ ਦੇ ਲਈ ਕੋਈ ਮਸ਼ੀਨ ਮੁਹੱਈਆ ਨਹੀਂ ਕਰਵਾਈ ਗਈ। ਇਸ ਦੇ ਲਈ ਮੈਨੂੰ ਉਸ ਨੂੰ ਅੱਗ ਲਗਾਉਣੀ ਪਈ ਹੈ। ਸਰਕਾਰ ਸਾਨੂੰ ਮਸ਼ੀਨਾਂ ਪ੍ਰਦਾਨ ਕਰੇ। ਮੈਂ ਇਹ ਹਰ ਸਾਲ ਨਹੀਂ ਕਰਦਾ, ਪਰ ਮੈਂ ਇਸ ਸਾਲ ਕੀਤਾ ਹਾਂ ਕਿਉਂਕਿ ਅਸੀਂ ਮਜਬੂਰ ਹਾਂ।
ਤਾਂ ਅੱਗ ਲਗਾਈ ਜੀ, ਮਜਬੂਰੀ ਕਾਰਨ ਲਗਾਈ ਅੱਗ ਜੀ।
ਕੀ ਮਜਬੂਰੀ?
ਸਾਨੂੰ ਅੱਗੇ 2 ਕਿੱਲੇ ਦੀ ਪਰਾਲੀ ਕੱਢੀ, ਸਾਨੂੰ 8000 ਰੁਪਏ ਖਰਚਾ ਲੱਗਾ 2 ਕਿੱਲਿਆਂ ਤੇ।
ਹੂੰ। ਜੀ।
25,000 ਰੁਪਏ ਸਾਡਾ ਤਿਆਰੀ ਕਰਨ ਤੇ ਲੱਗਾ ਜੀ।
ਜੀ।
ਵਟਕਾਈ ਸਾਡੀ 39,000 ਰੁਪਏ ਕਿੱਲੇ ਦੀ।
ਜੀ।
ਤੇ ਵੇਖੋ ਮਨਿਆਦ ਪਈ 3 ਮਹੀਨੇ, ਸਾਨੂੰ ਪੱਲਿਓਂ ਪੈਸੇ ਪਏ ਜੀ।
ਹੂੰ। ਜੀ।
ਹਾਂਜੀ।
ਤੇ ਹੁਣ ਕਿੰਨੀ ਤੁਸੀਂ ਪਰਾਲੀ ਨੂੰ ਅੱਗ ਲਾਈ, ਕੀ ਕਹਿਣਾ ਚਾਹੋਗੇ ਇਹਦੇ?
ਅਸੀਂ ਮਜਬੂਰੀ ਕਾਰਨ ਲਗਾਈ ਆ ਜੀ ਵੀ ਉੱਤੋਂ ਬਰਸਾਤ ਆ ਰਹੀ ਆ ਤੇ ਅਸੀਂ ਸੋਚਿਆ ਵੀ ਸਾਡੀ ਪੈਲੀ ਜਿਹੜੀ ਟਾਈਮ ਨਾਲ ਵਗ ਜੇਗੀ ਤੇ ਉੱਤੋਂ ਖੇਤੀ ਹੋਰ ਕੋਈ ਬੀਜਣ ਵਾਲੇ ਬਣਾਂਗੇ ਜੀ।
ਹੂੰ। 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 ਜੀ।
ਹਾਂਜੀ।
ਤੇ ਵਾਸਤੇ
ਸਾਡੇ Fatehpur ਪਿੰਡ ਦੇ ਵਿੱਚ ਕੋਈ ਮਸ਼ੀਨ ਨਹੀਂ ਜੀ।
ਹੂੰ।
ਇੱਧਰ ਜੇ ਮਸ਼ੀਨ ਆਵੇ ਤੇ ਅਸੀਂ ਅੱਗ ਲਗਾਈਏ ਨਾ ਜੀ।
ਹੂੰ।
ਕਿਉਂ ਸਰਕਾਰ ਨੂੰ ਚਾਹੀਦਾ ਵਾ ਵੀ ਸਾਨੂੰ ਕੋਈ ਨਾ ਕੋਈ ਇੱਧਰ ਮਸ਼ੀਨ ਦੇਵੇ। ਅਸੀਂ ਤੇ ਮਤਲਬ ਮਜਬੀ ਸਿੰਘ ਆ ਤੇ ਠੇਕੇ ਤੇ ਪੈਲੀ ਰੱਖ ਕੇ ਤੇ ਆਪਣੀ ਵਾਹੀ ਜੋਤੀ ਕਰਕੇ ਤੇ ਆਪਣਾ ਦਰ ਗੁਜ਼ਰ ਕਰਦੇ ਆ ਜੀ।
ਜੀ। ਕਿੰਨ ਹੂੰ।
ਇਹ ਅਸੀਂ ਨਹੀਂ ਲਾਉਂਦੇ ਜੀ। ਅਸੀਂ ਹਰ ਸਾਲ ਬਾਹਰ ਹੀ ਕੱਢਦੇ ਆ, ਪਰ ਐਤਕੀ ਥੋੜ੍ਹਾ ਮਤਲਬ ਬਰਸਾਤ ਕਰਕੇ ਹੋਣ ਕਰਕੇ ਮਤਲਬ ਅਸੀਂ ਦਿੱਕਤ ਆਉਣ ਦੀ, ਸਾਡੀ ਫਸਲ ਜਿਹੜੀ ਲੇਟ ਹੋਣ ਦੀ ਹੈ ਜੀ।
ਹੂੰ। ਜੀ।
ਇਹਦਾ ਕੋਈ ਪਿਛਲੀ ਵਾਰੀ ਸਾਡਾ 3200 ਲੱਗਾ ਸੀ ਕਿੱਲੇ ਦਾ ਤੇ ਐਤਕੀ ਸਾਡਾ 4-4000 ਰੁਪਏ ਕਿੱਲੇ ਲੱਗਾ ਜੀ।
ਜੀ। ਜੀ।
ਹਾਂਜੀ। ਨਾ ਅਸੀਂ ਅੱਗ ਲਾਉਂਦੇ ਨਹੀਂ ਤੇ ਅਸੀਂ ਹਰ ਸਾਲ ਹੀ ਅੱਗ ਲਾਉਂਦੇ, 3-4 ਪੈਲੀ ਅਸੀਂ ਝੋਨਾ ਲਾਉਂਦੇ ਆ ਜੀ ਤੇ 3-4 ਪੈਲੀ ਸਾਡੀ ਘੀਆ ਤੋਰੀ ਹੁੰਦੀ ਆ, ਉਹ ਝੋਨਾ ਗੱਜ ਸਾਡੀ ਲੱਗ ਗਈ ਆ, ਇਹ ਚ ਹੀ ਆ ਗਾਜਰੀ ਲਾਉਣੀ ਆ।
ਹੂੰ। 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 ਜੀ।
ਅਸੀਂ ਹਰ ਸਾਲ ਅੱਗ ਨਹੀਂ ਲਾਉਂਦੇ ਜੀ।
ਜੀ।
ਅਸੀਂ ਐਤਕੀ ਸਿਰਫ ਇਸੇ ਕਿੱਲੇ ਨੂੰ ਅੱਗ ਲਾਈ ਆ। ਵੇਖੋ ਆਹ ਵੀ ਕਿੱਲਾ ਖੜਾ ਵਾ, ਆਹ ਵੀ ਅੱਧਾ ਕਿੱਲਾ ਖੜਾ ਵਾ ਵੱਢਣ ਵਾਲਾ।
ਜੀ।
ਇਹ ਮਤਲਬ ਇਸ ਤਰ੍ਹਾਂ।